ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube Kingra dairy farm ਤੇ। ਜਿਹੜੇ ਜਿਹੜੇ ਵੀਰ ਮੇਰੇ ਚੈਨਲ ਨਵੇਂ ਜੁੜੇ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇੱਦਾਂ ਦੀ ਵੀਡੀਓ ਬਣਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ ਤੇਈ ਪਚਾਨਵੇਂ ਜ਼ੀਰੋ ਸੋਲਾਂ ਚੌਂਤੀ ਤਿੰਨ ਸੌ ਤੇਈ। ਮੜੀ ਇੱਧਰ ਨੂੰ ਹੱਥ ਹੋਇਆ ਆਪਣੇ ਆਪਣੇ ਬੈਠ। ਅੱਜ ਆਪਾਂ ਭਾਈਰੂਪਾ ਖੁਰਦ ਵਿੱਚ ਪਹੁੰਚੇ ਆ ਆ ਸਰਪੰਚ ਸਾਹਿਬ ਕੋਲੇ ਬਹਿੜ ਆ। ਤਸੱਲੀ ਬਸ ਆਫ ਕੈਮਰੇ ਸਾਡੀ ਗੱਲਬਾਤ ਹੋਈ ਆ। ਬਾਈ ਜੀ ਕਹਿੰਦੇ ਕਿਸੇ ਵੀ ਕਿਸਮ ਦੀ ਕੋਈ ਵੀ ਪ੍ਰੋਬਲਮ ਨਹੀਂ ਹੈਗੀ ਆ, ਵੀ ਇਹ ਤਾਂ ਇਕੱਲੇ ਜਿਹੇ ਕਰਕੇ ਲੜਕਾ ਇਹਨਾਂ ਦਾ ਫੌਜ 'ਚ ਆ ਤੇ ਬਸ ਕਹਿੰਦੇ ਉਨੇ ਕੁ ਪਸ਼ੂ ਰੱਖਣੇ ਆ। ਪਹਿਲਾਂ ਹੁਣ ਬਾਈ ਤੋਂ ਨਾਮ ਤੇ ਐਡਰੈਸ ਪੁੱਛਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਪਹਿਲਾਂ ਆਪਣਾ ਪੂਰਾ ਨਾਮ ਤੇ ਐਡਰੈਸ ਬੋਲ ਦਿਓ।
ਹਾਂਜੀ, ਪਿੰਡ ਭਾਈਰੂਪਾ ਖੁਰਦ ਆ ਜੀ ਆਪਣੇ।
ਹਾਂਜੀ।
ਅਹ ਮੈਂ ਸਰਪੰਚ ਆ ਮੌਜੂਦਾ ਜੀ ਐਤੀ।
ਨਾ- ਨਾਮ ਕੀ ਆਪਣਾ?
ਨਾਮ ਗੁਰਮੀਤ ਸਿੰਘ ਜੀ ਮੇਰਾ ਨਾਮ ਆ।
ਤੇ
ਤੇ ਕੋਠੇ ਸੰਭ ਭਾਈਰੂਪੇ, ਜਦੋਂ ਆਪਾਂ ਦਿਆਲਪੁਰੇ ਰੋਡ ਨੂੰ ਜਾਂਦੇ ਆ ਜੀ ਭਾਈਰੂਪੇ ਤੋਂ, ਬਸ ਉੱਥੇ ਆਪਣਾ ਘਰ ਆ ਜੀ ਉੱਤੇ ਹੀ।
ਹਾਂਜੀ ਹਾਂਜੀ
ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਜੀ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ। ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਜੀ ਆਪਣਾ ਸਤੱਤਰ ਇੱਕ ਸੌ ਦੋ ਜ਼ੀਰੋ ਬਾਹਠ ਪੰਜਾਹ, ਸਤੱਤਰ ਇੱਕ ਸੌ ਦੋ ਜ਼ੀਰੋ ਬਾਹਠ ਪੰਜਾਹ।
ਜ਼ੀਰੋ ਹਾਂਜੀ।
ਇਹ ਫੋਨ ਨੰਬਰ ਹੈ ਜੀ।
ਤੇ ਇਹ ਬੈੜ ਕਿਹੜਾ ਸੂਆ ਸੂੰਦੀ?
ਇਹ ਜੀ ਪਹਿਲ ਦੂਜੇ ਸੂਏ ਸੂਗੀ ਜੀ ਹੁਣ।
ਦੂਜੇ ਤੋਂ ਸੂ?
ਹਾਂ, ਉਹ ਪਹਿਲੇ ਸੂਏ ਦੀ ਬੱਚੀ ਹੈ ਜੀ, ਦੂਜੇ ਸੂਏ ਸੂਗੀ ਹੁਣ।
ਪਹਿਲੇ ਸੂਏ ਤੁਹਾਡੇ ਕੋਲ ਇਹਨੇ ਕਿੰਨਾ ਦੁੱਧ ਕੱਢਿਆ?
ਪਹਿਲੇ ਸੂਏ ਜੀ ਚੌਵੀ ਲੀਟਰ ਦੁੱਧ ਦਿੱਤਾ ਸੀ ਇਹਨੇ ਜੀ।
ਚੌਵੀ ਲੀਟਰ?
ਪੂਰਾ ਚੌਵੀ ਲੀਟਰ ਜੀ। ਬਹੁਤ ਠੰਡੀ ਆ, ਬਹੁਤ ਸੀਲ ਆ, ਬਹੁਤ ਵਧੀਆ ਜੀ, ਬੈਠ ਘਰੇ ਰੱਖਣ ਵਾਲੀ ਆ। ਗਾਰੰਟੀ ਨਾਲ ਦੇਵਾਂਗੇ ਜੀ।
ਹਾਂਜੀ।
ਪੂਰੀ ਗਾਰੰਟੀ ਨਾਲ।
ਹੁਣ ਤੁਹਾਡੇ ਹਿਸਾਬ ਨਾਲ ਕਿੰਨਾ ਦੁੱਧ ਕੱਢ ਦੂ?
ਐਤੀ ਇਹ ਜੀ ਸਤਾਈ ਅਠਾਈ ਲੀਟਰ ਦੇਊਗਾ ਜੀ ਦੁੱਧ।
ਹਾਂ।
ਤੇ ਅਸੀਂ ਛੱਡੀ ਨੂੰ ਵੀ ਥੋੜਾ ਪਹਿਲਾਂ ਤਾਂ ਹੀ ਥੋੜੀ ਲਿੱਸੀ ਆ।
ਹਾਂਜੀ।
ਛੱਡੀ ਨੂੰ ਨਾ ਮਤਲਬ ਡੇਢ ਡੇਢ ਕੁ ਮਹੀਨਾ ਪਹਿਲਾਂ ਹੀ ਛੱਡੀ ਆ।
ਬਸ ਇਹੀ ਕਾਰਨ ਹੈ।
ਹਾਂ, ਉਹ ਤਸੱਲੀ ਪੂਰੀ ਆ ਜੀ, ਘਰ ਦੀ ਵੈੜ ਆਪਣੀ।
ਹਾਂਜੀ ਹਾਂਜੀ।
ਇਹਦਾ ਮੁੰਡਾ ਹੁਣ ਫੌਜੀ ਕਰਕੇ ਬਸ ਸਾਤੋਂ ਪਸ਼ੂ ਵਾਲੇ ਸਾਂਭਦੇ ਨਹੀਂ, ਤੇ ਤਾਂ ਵੇਚਣੀ ਪੈਂਦੀ ਹੈ।
ਹਾਂਜੀ ਬਾਈ, ਬਾਕੀ ਫੇਸ ਵੀ ਦੱਸਦਾ ਬੈੜ ਦਾ।
ਹਾਂ।
ਤੇ ਪਹਿਲੇ ਸੂਏ ਵੀ ਕਹਿ ਸਕਦੇ ਸੀਗੇ।
ਹਾਂ, ਦੂਜੇ ਸੂਏ ਜੀ।
ਤੇ ਦੂਜੇ ਸੂਏ ਆ।
ਹਾਂ।
ਗਿਆਨੀ ਤਾਂ ਨਹੀਂ ਬੰਦੇ ਝੂਠ ਨਹੀਂ ਬਾਲ।
ਨਾ, ਝੂਠ ਨਹੀਂ ਜੀ, ਇਹ ਚੱਕਰ ਵੀ ਇਹਦਾ ਵੀ।
ਬਾਕੀ ਬਾਈ ਜੀ, ਥਣ ਲੇਵਾ ਬਹੁਤ ਵਧੀਆ ਲੱਗਿਆ, ਮੁੱਠੀ ਵਾਲਾ ਖਾਣਾ ਮੋਟਾ ਮੋਟਾ, ਤੇ ਠੰਡੀ ਸੀਲ ਦੀ ਤਾਂ ਹੁਣ ਤੁਹਾਡੇ ਸਾਹਮਣੇ ਦੇਖ ਲਓ ਵੀ ਗਾਲਾਂ ਕੱਢੀ ਜਾਂਦੀ।
ਕੋਈ ਚੱਕਰ ਹੀ ਨਹੀਂ ਜੀ, ਠੰਡੀ ਸੀਲ ਤਾਂ ਲਓ ਜਮਾ ਹੀ ਨਹੀਂ ਆਏ ਕੋਈ, ਜਿਵੇਂ ਮਰਜ਼ੀ ਥੱਲੇ ਬੈਠ ਕੇ ਕੋਈ ਉਹ ਕਰੀ ਜਾਓ ਜੀ, ਕੋਈ ਚੱਕਰ ਹੀ ਨਹੀਂ ਪੂਰਾ ਵੀ।
ਕੋਈ ਵੀ। ਤੇ ਖਾਣ ਪੀਣ ਨੂੰ ਖੁੱਲੀ ਹੈ ਜੀ ਸਰਪੰਚ ਸਾਹਿਬ?
ਹਾਂ ਜੀ, ਕੁਛ ਮਰਜ਼ੀ ਪਾ ਦਿਓ ਜੀ ਖਾਣ ਨੂੰ, ਖਾਣ ਖੂਣ ਨੂੰ ਪੂਰੀ ਖੁੱਲੀ ਹੋਈ।
ਜੀ।
ਪੂਰੀ ਖੁੱਲੀ ਹੈ ਜੀ ਖਾਣ ਨੂੰ, ਬਹਿੜਾ ਪੂਰੀ ਐਨ ਪੂਰੀ ਵਧੀਆ ਜੀ।
ਹਾਂ, ਬੈੜ ਬਾਕੀ ਬਾਈ ਜੀ ਸ਼ਾਈਨਿੰਗ ਵਗੈਰਾ ਬਹੁਤ ਵਧੀਆ, ਥੋੜੀ ਐਰ ਸਾਈਡ ਚ ਪੈਂਦੀ ਹੈ।
ਹਾਂ। ਹਾਂ। ਅੱਠ ਸੱਤ ਕੁ ਦਿਨ ਸੂਣ ਤੇ ਰਹਿੰਦੇ ਆ ਜੀ ਬਸ ਇਹਦੇ।
ਇਹ ਨਸਲ ਹਾਂ ਜਦੋਂ ਵੀ ਦੁੱਧ ਚੰਗਾ ਹੀ ਕੱਢਦੀ ਹੁੰਦੀ ਆ।
ਹਾਂ ਜੀ ਹਾਂ।
ਕਿੰਨੇ ਦਿਨ ਦਾ ਸੂਣ ਚ?
ਇਹ ਜੀ ਊਂ ਤਰੀਕ ਤਾਂ ਇਹਦੇ ਵੀਹ ਤਰੀਕ ਨੂੰ ਦਿਨ ਪੂਰੇ ਹੋਣੇ ਆ।
ਹਾਂਜੀ।
ਤੇ ਮਤਲਬ ਇੱਕ ਦੋ ਦਿਨ ਪਹਿਲਾਂ ਹੀ ਸੂ ਪੈਂਦੀ ਆ ਇਹ, ਅੱਗੇ ਵੀ ਇੱਕ ਦੋ ਦਿਨ ਪਹਿਲਾਂ ਸੂ ਪਊਗੀ।
ਠੀਕ ਹੈ, ਠੀਕ।
ਹਾਂਜੀ।
ਤੇ ਸੀਮਨ ਦਾ ਪਤਾ ਕੋਈ ਕਿਹੜਾ ਰਖਾਇਆ? ਠੀਕ ਆ।
ਇਹ ਟੀਕਾ ਜੀ ਦਿਆਲਪੁਰੇ ਵਾਲੇ ਡਾਕਟਰ ਨੇ ਵਧੀਆ ਰਖਾਇਆ ਸੀ ਜੀ ਟੀਕਾ ਇਹਦੇ।
ਅੱਛਾ ਅੱਛਾ।
ਹਾਂਜੀ, ਉਹ ਮੇਰੇ ਹੁਣ ਯਾਦ ਨਹੀਂ ਕਿਹੜਾ ਟੀਕਾ, ਉਹ ਮੈਂ ਪੁੱਛ ਕੇ ਦੱਸ ਦੂੰਗਾ ਜੀ ਅਗਲੇ ਨੂੰ। ਹਾਂਜੀ।
ਤੇ ਕੋਈ ਬੰਦਾ ਘਰੇ ਰੱਖਣ ਵਾਸਤੇ ਰੱਖ ਸਕਦਾ?
ਘਰੇ ਜੀ ਗਾਰੰਟੀ ਫੁੱਲ ਆ ਜੀ, ਘਰ ਵਾਸਤੇ ਫੁੱਲ ਗਾਰੰਟੀ ਜੀ, ਕਦੋਂ ਮਰਜੀ ਆਪਣੀ ਫੁੱਲ ਗਾਰੰਟੀ ਹੈ ਜੀ।
ਅੱਛਾ ਜੀ।
ਲਾਂਭਾ ਸਰਪੰਚ ਆ ਮੈਂ ਮੌਜੂਦਾ, ਮੈਂ ਇਹੋ ਜਿਹੀ ਗੱਲ ਹੀ ਨਹੀਂ ਕਰਦਾ ਸੀ ਜੀ ਕੋਈ ਇਹ।
ਹਾਂਜੀ, ਖੋਲ ਕੇ ਦਿਖਾਓ।
ਹਾਂਜੀ।
ਬਾਕੀ ਕੋਈ ਵਪਾਰ ਸਪਾਰ ਨਹੀਂ, ਤੁਹਾਨੂੰ ਪਤਾ ਵੀ ਘਰ ਦੇ ਪਸ਼ੂ ਆ ਬਾਈ ਜੀ ਕੋਲ, ਆਹ ਦੋ ਤਿੰਨ ਕੁ ਪਸ਼ੂ ਹੈਗੇ।
ਨਾ, ਕੋਈ ਵਪਾਰੀ ਨਹੀਂ, ਆਪਾਂ ਘਰ ਦੇ ਹੀ ਆ ਜੀ। ਹਾਂ,
ਠੰਡੀ ਸੀਲ ਇੱਕ ਵਾਰ ਫਿਰ ਤੁਹਾਨੂੰ ਦੱਸ ਦਿਆਂ ਵੀ ਆ ਤੱਕ ਤੁਹਾਡੇ ਸਾਹਮਣੇ ਆ, ਇਹ ਆਰਾਮ ਨਾਲ ਗਾਲਾਂ ਕਰੀ ਜਾਂਦੀ ਆ, ਇੱਦਾਂ ਦੀ ਕੋਈ ਵੀ ਪ੍ਰੋਬਲਮ ਨਹੀਂ। ਇੱਥੇ ਰੋਕ ਲਓ ਮਾੜੀ ਜਿਹੀ। ਥੋੜ੍ਹੀਆਂ ਜਿਹੀਆਂ ਭਲਾ ਜ਼ਰੂਰ ਹੈਗੀਆਂ। ਬਾਕੀ ਬੋਦੀ ਵਾਲੀ, ਛੋਟਾ ਕੰਨ ਬਿਲਕੁਲ, ਬਾਕੀ ਸ਼ਾਈਨਿੰਗ ਵਗੈਰਾ ਬਹੁਤ। ਮੋੜ ਲਓ ਥੋੜ੍ਹੀ ਜਿਹੀ, ਉੱਧਰ ਲੱਗ।
ਇਹਨੂੰ ਮਾਰ, ਇਹਨੂੰ ਤੇ ਰੱਖ ਬਾਹਰ ਕੱਢ ਦੇ ਪਹਿਲਾਂ।
ਬਾਕੀ ਲੇਵਾ ਵੀ ਦੱਸਦਾ ਬਾਈ ਜੀ, ਦੁੱਧ ਵਾਲੇ ਪਸ਼ੂ ਦਾ ਤਾਂ ਉਹ ਪਤਾ ਲੱਗ ਜਾਂਦਾ ਹੁੰਦਾ ਜਿਹੜੇ ਬੰਦੇ ਨੂੰ ਪਾਤਾ। ਬਾਕੀ ਬਾਈ ਤਸੱਲੀ, ਪੂਰੀ ਤਸੱਲੀ ਦਿੰਦੇ ਆ, ਇੱਦਾਂ ਦੀ ਕੋਈ ਗੱਲ ਨਹੀਂ।
ਇਹ ਪੂਰੀ ਤਸੱਲੀ ਹੈ ਜੀ, ਬੇ ਕਦੋਂ ਵੀ ਲਾਂਭਾ ਦੇ ਸਕਦਾ ਆਪਾਂ ਨੂੰ ਜੀ ਇਹਦੇ ਬਾਰੇ।
ਹਾਂਜੀ, ਕਿਸੇ ਵੀ ਕਿਸਮ ਦੀ ਕੋਈ। ਹਾਂਜੀ ਬਾਈ ਜੀ, ਲੈਣ ਦੇਣ ਦਾ ਰੇਟ ਕਿੰਨਾ ਰੱਖੋਗੇ ਇਹਦਾ?
ਹਾਂ, ਐ ਨਹੀਂ ਕੋਈ। ਰੇਟ ਜੀ ਇਹਦਾ ਇੱਕ ਪੰਦਰਾਂ ਜੀ, ਇੱਕ ਪੰਦਰਾਂ ਰੇਟ, ਕੋਈ ਮਾਨ ਤਾਨ ਹੋਰ ਕਰ ਦੇਵਾਂਗੇ ਜੀ, ਬਸ ਇਹੀ ਇੰਨਾ ਕੁ।
ਮਾ ਮਾਨਤਾਨ ਦਸ ਦੀ ਛੱਡ ਦੋਗੇ?
ਬਸ ਖੀਰ ਲਈ ਆ ਜੀ ਇੱਕ ਦਸ।
ਹਾਂ ਬਾਈ ਜੀ ਕਹਿੰਦੇ ਵੀ ਇੱਕ ਲੱਖ ਦਸ ਹਜ਼ਾਰ ਲੈਣਾ ਹੀ ਹੈਗਾ, ਜਾਣੇ ਰੇਟ ਕਰਾਉਣਾ ਤਾਂ ਜਿੰਨਾ ਮਰਜ਼ੀ ਕਰਾਈ ਜਾਓ।
ਹਾਂ, ਇੱਕ ਲੱਖ ਦਸ ਦੀ ਆਪਾਂ ਕਿਹਾ। ਹਾਂ, ਲੈਣ ਲੈਣ ਫਿਰ ਤਾਂ ਜਿੰਨਾ ਮਰਜ਼ੀ ਕਰਾਈ ਜਾਓ ਜੀ।
ਤੇ ਬਾਕੀ ਦੁੱਧ ਦੇ ਹਿਸਾਬ ਨਾਲ ਵੀ ਬਾਈ ਕੋਈ ਜ਼ਿਆਦਾ ਰੇਟ ਨਹੀਂ।
ਬਣਾਊਗੀ ਜੀ ਹਵਾ ਪੂਰਾ, ਬਹੁਤ ਬਹੁਤ ਤਕੜਾ ਬਣਾਉਣਾ ਨਹੀਂ ਹਵਾ ਵਾਲਾ ਜੀ, ਇਹਦੇ ਦਿਨ ਦਿਨ ਪਏ ਆ ਨਾ ਜੀ।
ਬਾਕੀ ਹਲੇ ਦਸ ਦਿਨ ਬਾਈ ਜੀ ਦੱਸਣ ਮੁਤਾਬਕ ਪਏ ਆ, ਤੇ ਇਹਨੇ ਹੋਰ ਵੀ ਬਹੁਤ ਬਣਾਉਣਾ।
ਹਾਂ, ਥਣਾ ਥੁਣਾ ਦੀ ਕੋਈ ਸੀਲ ਦੋਨੇ ਪਾਸੇ ਵਹਿ ਕੇ ਚੋਈ ਜਾਵੇ ਬਚੱਕ ਜੀ।
ਤੇ ਥੋੜ੍ਹੀ ਜਿਹੀ ਫਿੱਕੀ ਦਾ ਬਸ ਇਹੀ ਕਾਰਨ ਆ ਬਾਈ ਜੀ ਨੇ ਦੱਸਿਆ, ਕਹਿੰਦੇ ਵੀ ਛੱਡੀ ਅਸੀਂ ਮਹੀਨਾ ਡੇਢ ਮਹੀਨਾ ਪਹਿਲਾਂ ਹੀ ਆ, ਤੇ ਉਹ ਵੀ ਦੱਸਦੇ ਆਫ ਕੈਮਰਾ ਗੱਲਬਾਤ ਹੋ ਗਈ ਸਾਡੀ।
ਹਾਂ, ਕੋਈ ਪਹਿਲਾਂ ਵੇਚਣ ਦੀ ਸਕੀਮ ਨਹੀਂ ਸੀ, ਅਸੀਂ ਤਾਂ ਕੱਲ੍ਹ ਹੀ ਬਣਾਈ ਹੈ ਤੇ ਕੋਈ ਉਹ ਹੈ ਇੰਨਾ ਐ ਨਹੀਂ ਸੀ ਭਾਈ, ਅਸੀਂ ਕਿਹੜਾ ਵਪਾਰੀ ਬੰਦੇ ਆ ਜੀ।
ਹਾਂਜੀ ਹਾਂਜੀ।
ਹਾਂ, ਕੋਈ ਵਪਾਰੀ ਨਹੀਂ।
ਤੇ ਇੱਕ ਵਾਰੀ ਨਾਮ ਤੇ ਐਡਰੈਸ ਦੁਬਾਰਾ ਬੋਲ ਦਿਓ।
ਹਾਂ ਜੀ, ਨਾਮ ਮੇਰਾ ਗੁਰਮੀਤ ਸਿੰਘ, ਸਰਪੰਚ ਭਾਈ ਰੂਪੇ ਤੋਂ, ਜਿਹੜਾ ਦਿਆਲਪੁਰੇ ਵਾਲਾ ਰੋਡ ਮਾਈ ਰੱਜੀ ਵਾਲਾ ਵੱਜਦਾ ਜੀ, ਉਹ ਤੇ ਆਪਣਾ ਘਰ ਆ, ਦਿਆਲਪੁਰੇ ਕੋਠੇ ਵੱਜਦੇ ਆ ਜੀ ਇਹ।
ਹਾਂਜੀ ਹਾਂਜੀ, ਭਾਈ ਰੁਪਏ ਦੇ ਖੋ- ਭਾਈ ਰੁਪਏ ਖੁਰਦ ਦੇ ਸਰਪੰਚ।
ਆ ਭਾਈ ਰੂਪੇ ਖੁਰਦ ਦੇ।
ਠੀਕ ਹੈ ਜੀ।
ਹਾਂ ਜੀ ਹਾਂ, ਸਰਪੰਚ ਆ ਮੇਰਾ, ਸਾਹਮਣੇ ਬੋਰਡ ਲੱਗਿਆ ਵਾ, ਵੱਡੀ ਕੋਠੀ ਇੱਧਰ ਜਾ ਸਿਵਦੇ ਵਾਲੇ ਪਾਸੇ, ਸਿੱਧੂ ਸਾਹਿਬ ਦਾ ਮੂਹਰੇ ਬੋਰਡ ਲੱਗਿਆ ਵਾ ਜੀ, ਉਹ ਆਪਣਾ।
ਠੀਕ ਹੈ ਜੀ, ਬਾਈ ਜੀ ਦਾ ਨੰਬਰ ਲਾਵਾਂਗੇ ਸਰਪੰਚ ਸਾਹਿਬ ਦਾ, ਉੱਤੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋ।
ਹਾਂ ਹਾਂਜੀ ਹਾਂ,
ਓਕੇ ਬਾਈ, ਸਤਿ ਸ੍ਰੀ ਅਕਾਲ।
ਧੰਨਵਾਦ ਜੀ।